ਲਓ ਬਈ, ਬਾਈਆਂ ਨੇ ਲਾਤੀਆਂ ਬਾਹਰ ਕੱਢ ਕੇ ਜੀ ਸਰਾਂ ਸਟੱਡ ਫਾਰਮ। ਸਾਹਮਣੇ ਘੋੜਾ ਆ ਗਿਆ ਨੁਕਰਾ ਬਈ, ਉਹ ਬਸ਼ੇਰੀਆਂ ਆ ਗਈਆਂ ਬਈ, ਇੱਧਰ ਆ ਗਈਆਂ ਜੀ ਨੁਕਰੀਆਂ। ਹਾਂ, ਵੇਖੋ ਬਈ ਨੁਕਰਾ ਘੋੜਾ, ਰਫਤਾਰ। ਸਾਹਮਣੇ ਘੋੜੀਆਂ ਖੜੀਆਂ ਬਈ, ਸਾਹਮਣੇ ਫੇਰ ਘੋੜੀਆਂ ਆ ਗਈਆਂ ਬਈ, ਵਿਰਕ ਸਟੱਡ ਫਾਰਮ। ਉਹ ਆ ਗਿਆ ਬਾਈ ਕਾਲਾ ਘੋੜਾ, ਪੂਰਾ ਸ਼ੌਕੀਨ ਆ। ਉਹ ਸਾਹਮਣੇ ਬਈ ਕੱਢੀਆਂ ਪਈਆਂ ਬਾਹਰ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਦੋਸਤੋ, ਅੱਜ ਆਪਾਂ ਫੇਰ ਆਏ ਸੀਗੇ ਘੋੜੀਆਂ ਵਾਲੇ ਮੇਲੇ ਤੇ। ਅੱਜ ਤਰੀਕ ਹੈਗੀ ਆ ਸੋਲਾਂ, ਸੋਲਾਂ ਹੀ ਨਾ ਗੋਪੀ, ਸੋਲਾਂ। ਤੇ ਅੱਜ ਵਿਖਾਉਣੇ ਤੁਹਾਨੂੰ ਘੋੜੀਆਂ ਵਾਲੇ ਮੇਲਾ ਦਾ ਕਿੰਨਾ ਕੁ ਰੇਟ ਚੱਲਿਆ, ਕਿੰਨੇ ਕਿੰਨੇ ਦੀਆਂ ਵਿਕੀ ਜਾਂਦੀਆਂ। ਵੀਡੀਓ ਨਾਲ ਜੁੜੇ ਰਹੋ ਜੇ, ਤੇ ਵੀਡੀਓ ਕਿਵੇਂ ਲੱਗੀ, ਆਪਣੀ ਵਲੌਗ ਕਿਵੇਂ ਲੱਗਿਆ, ਕਮੈਂਟ ਦੇ ਵਿੱਚ ਜਰੂਰ ਦੱਸਿਓ ਜੇ। ਇੱਧਰ ਬਾਈ ਲਾਈਆਂ ਪਈਆਂ ਬਾਹਰ ਕੱਢ ਕੇ ਤੰਬੂ ਦੇ ਵਿੱਚ ਬਾਈ ਦੀਆਂ ਬਸ਼ੇਰੀਆਂ, ਕਾਲੀ ਆ ਗਈ, ਲਾਲ ਆ ਗਈ, ਉਹ ਨੁਕਰੀ ਆ ਗਈ, ਪਰਾਂ ਆ ਗਈ ਨੀਲੀ ਚੰਬੀ, ਪੂਰੀ ਸ਼ੌਕੀਨ ਹੈ। ਉਹ ਸਾਹਮਣੇ ਫਿਰ ਨੁਕਰੀ ਆ ਗਈ। ਕਰਾਉਣੇ ਆ ਬਈ ਤੁਹਾਨੂੰ ਸਾਰੇ ਮੇਲੇ ਦੀ ਸੈਰ। ਅੱਜ ਹੈਗੀ ਆ ਸੋਲਾਂ ਜਨਵਰੀ। ਕਿੰਨੇ ਕਿੰਨੇ ਦੇ ਜਾਨਵਰ ਵਿਕੀ ਜਾਂਦੇ ਆ, ਜਿਵੇਂ ਜਿਵੇਂ ਆਪਾਂ ਨੂੰ ਬਾਈ ਮਿਲਣਗੇ ਆਪਾਂ ਉਵੇਂ ਉਵੇਂ ਰਿਪੀਟ ਕਰਦੇ ਰਵਾਂਗੇ। ਉਹ ਸਾਹਮਣੇ ਫੇਰ ਬਾਈ ਜੀ ਆ ਗਈਆਂ ਚਿੜੀਆਂ ਤੇ ਕਬੂਤਰ, ਬੱਤਕਾਂ। ਇਹ ਵੀ ਅਲੱਗ-ਅਲੱਗ ਨਸਲ ਹੈ। ਇੱਧਰ ਬਾਈ ਸਮਰਦੀਪ ਬਾਈ ਗੁਰੂ ਸਾਹਿਬ ਏਰੀਏ ਤੋਂ ਆਇਆ ਡੌਗ ਲੈ ਕੇ। ਕੀ ਹਾਲ ਹੈ ਜੀ?
ਠੀਕ ਹੈ ਜੀ ਭਾਜੀ, ਤੁਸੀਂ ਸੁਣਾਓ ਜੀ।
ਵਧੀਆ ਜੀ ਵਧੀਆ। ਤੇ ਕਿਹੜੀ ਕਿਹੜੀ ਆਪਣੇ ਕੋਲ ਨਸਲ ਆ ਬਈ?
ਭਾਜੀ ਵੈਸੇ ਆਲ ਬਰੀਡ ਹੀ ਹੁੰਦੀ ਆ, ਤੁਸੀਂ ਥੋੜਾ ਜਿਹਾ ਲੇਟ ਹੋ ਗਏ, ਆਪਾਂ ਬੱਚੇ ਵੇਚ ਦਿੱਤੇ ਸਾਰੇ।
ਠੀਕ ਹੈ।
ਬਾਕੀ ਹੁਣ ਇਸ ਟਾਈਮ ਅਵੇਲੇਬਲ ਹੈਗੇ ਆ, ਹਸਕੀ ਹੈਗੇ ਵੀਰੇ, ਹਾਂ, ਪਮੇਰੀਅਨ, ਜਰਮਨ, ਇਹ ਡੈਸ਼ਹੌਂਡ।
ਅੱਛਾ ਜੀ, ਓਕੇ ਜੀ, ਠੀਕ ਹੈ ਜੀ, ਠੀਕ ਹੈ ਜੀ। ਡੈਸ਼ ਆਊਟ ਦੀ ਕਿੰਨੀ ਕੁ ਡਿਮਾਂਡ ਚੱਲ ਰਹੀ ਬੱਚੇ ਦੀ ਜੀ?
ਇਹ ਡੈਸ਼ਹੌਂਡ ਜੀ ਮ- ਬੱਚਾ ਜੀ ਪੰਜ ਹਜ਼ਾਰ ਰੁਪਇਆ ਰੇਟ ਚੱਲ ਰਿਹਾ।
ਓਕੇ, ਭਾਵੇਂ ਫੀਮੇਲ ਭਾਵੇਂ ਮੇਲ।
ਨਹੀਂ ਜੀ, ਫੀਮੇਲ ਦਾ ਰੇਟ ਘੱਟ ਹੈ ਜੀ, ਮੇਲ ਦਾ ਜ਼ਿਆਦਾ।
ਓਕੇ, ਤੇ ਆਹ ਜਿਹੜੇ ਥੱਲੇ ਵਾਲੇ
ਇਹ ਹਸਕੀ ਆ ਜੀ, ਹਸਕੀ।
ਇਹ ਮਹਿੰਗੇ ਹਨ, ਇਹ ਕਿੰਨੇ ਦਾ ਜੀ?
ਹਾਂਜੀ ਹਾਂਜੀ, ਬਲੂ ਆਈਜ਼ ਹਸਕੀ ਆ ਜੀ। ਇਹ ਵੀਰੇ ਹੁੰਦਾ ਵੀਹ ਹਜ਼ਾਰ ਦਾ ਮੇਲ ਆ ਜੀ।
ਓਕੇ,
ਹਾਂਜੀ ਹਾਂਜੀ, ਪੱਚੀ ਦੀ ਫੀਮੇਲ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੋਰ ਬਈ ਆਪਣੇ ਕੋਲੇ?
ਹਾਂ, ਹੋਰ ਉਹਦਾ ਪਏ ਆ ਜੀ, ਟੋਏ ਪੰਮ ਬੱਚੇ ਪਏ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਆਪਣਾ ਨੰਬਰ ਬੋਲੇ ਜੇ, ਫੋਨ ਨੰਬਰ ਬਈ।
ਹਾਂਜੀ, ਛਿਆਨਵੇਂ ਪੰਜ ਸੈਂਤੀ ਸੈਂਤੀ ਹਾਂਜੀ ਹਾਂਜੀ, ਅਠਾਸੀ ਅਠਾਸੀ ਚਾਰ ਚਾਰ।
ਛਿਆਨਵੇਂ ਪੰਜ ਸੌ ਸੈਂਤੀ ਅਠਾਸੀ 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 ਦੋ ਵਾਰੀ ਅਠਾਸੀ ਅਠਾਸੀ ਚਾਰ।
ਹਾਂਜੀ ਹਾਂਜੀ, ਅਠਾਸੀ ਅਠਾਸੀ ਚਾਰ। ਹਾਂਜੀ ਹਾਂਜੀ, ਛਿਆਨਵੇਂ ਪੰਜ ਸੈਂਤੀ ਚਾਰ।
ਠੀਕ ਆ ਬਈ, ਜੇ ਕਿਸੇ ਨੇ ਕੋਈ ਰੇਟ ਪੁੱਛਣਾ ਹੋਵੇ ਤਾਂ ਬਾਈਆਂ ਕੋਲੇ ਹਰ ਇੱਕ ਨਸਲ ਹੈ ਜਿਹੜੀ ਟੌਪ ਤੇ ਚੱਲ ਰਹੀ ਹੈ, ਤੇ ਬਾਈ ਨੂੰ ਕਾਲ ਕਰਕੇ ਪੁੱਛ ਸਕਦੇ ਹੋ ਛਿਆਨਵੇਂ ਪੰਜ ਸੌ ਸੈਂਤੀ ਅਠਾਸੀ ਅਠਾਸੀ ਚਾਰ।
ਹਾਂਜੀ ਹਾਂਜੀ।
ਆ ਖੜੀ ਬਈ ਨੁਕਰੀ ਪੂਰੀ ਸ਼ਕੀਨ। ਮੇਲਾ ਅੱਜ ਵੀ ਪੂਰਾ ਭਰਿਆ ਬਈ, ਗੱਡੀ ਲੰਘਣ ਨੂੰ ਹੈ ਨਹੀਂ ਥਾਂ। ਉਹ ਪਰਚੀ ਫੜਦੀ ਸੀ ਗੋਪੀ, ਗੱਡੀ ਦੀ ਪਰਚੀ ਜੀ, ਉਹ ਉਹ ਰੱਖੀ ਧਿਆਨ ਨਾਲ। ਘੋੜੀਆਂ ਵਾਲੇ ਥਾਰ ਇੱਧਰ ਬਾਈਆਂ ਨੇ ਹਜੇ ਅੰਦਰ ਹੀ ਲਾਈਆਂ ਪਈਆਂ ਬਈ। ਉਹ ਬਾਈ ਸਾਹਮਣੇ ਖਰੋਟ ਲੈ ਕੇ ਆਏ ਜੀ, ਖਰੋਟਾਂ ਦਾ ਵੀ ਤੁਹਾਨੂੰ ਰੇਟ ਦੱਸਦੇ ਆ। ਕੀ ਹਾਲ ਹੈ ਜੀ? ਇਹ ਬਾਈ ਖਰੋਟ ਲੈ ਕੇ ਆਏ ਹੋ, ਕਿਹੜੇ ਏਰੀਏ ਤੋਂ ਹੈ? ਕਸ਼ਮੀਰ ਤੋਂ। ਕੀ ਰੇਟ ਆ ਇਹ? ਤਿੰਨ ਸੌ ਦਾ ਕਿਲੋ ਆ, ਕਿਲੋ ਦਾ ਪੈਕਟ ਹੈ। ਲਓ ਜੀ ਘੋੜੀਆਂ ਅੱਧਾ ਕਿਲੋ ਹੈ। ਘੋੜੀਆਂ ਵਾਲੇ ਮੇਲੇ ਤੇ, ਇੱਕ ਮਿੰਟ ਬਾਈ ਜੀ, ਇਹ ਅੱਧਾ ਕਿਲੋ ਦਾ ਪੈਕਟ ਹੈ ਡੇਢ ਸੌ ਦਾ। ਇਹ ਡੇਢ ਸੌ ਦਾ ਹੀ। ਜੇ ਕਿਸੇ ਨੇ ਮੰਨ ਲਓ ਖਰੋਟ ਲੈਣੇ ਹੋ ਤਾਂ ਇਹ ਬਾਈਆਂ ਦਾ ਕਸ਼- ਰੇਟ ਆ, ਕਸ਼ਮੀਰ ਤੋਂ ਆਏ ਆ। ਜਰੂਰ ਦੱਸੋ ਬਈ ਬਾਈਆਂ ਦਾ ਰੇਟ ਜਾਇਜ਼ ਆ। ਲਓ ਬਾਈ ਅੱਗੇ ਆ ਗਏ ਕਬੂਤਰ ਤੇ ਕੁੱਤੇ ਦੀਆਂ ਬਹੁਤ ਅਲੱਗ-ਅਲੱਗ ਨਸਲਾਂ। ਗੋਪੀ ਮਾੜਾ ਜਿਹਾ ਵੇਖ ਕੇ ਬਈ, ਉਹ ਸਾਹਮਣੇ ਕਬੂਤਰਾਂ ਦੀਆਂ ਨਸਲਾਂ ਬਾਈ ਜੀ ਅਲੱਗ-ਅਲੱਗ ਦੇਖਣ ਨੂੰ ਮਿਲਣਗੀਆਂ ਤੁਹਾਨੂੰ। ਉਹ ਸਾਹਮਣੇ ਚੁਰਚੇ, ਬੱਤਕਾਂ, ਚੁਰਚਰੇ। ਆ ਬਾਈ ਕਬੂਤਰ ਆਏ ਸੀਗੇ, ਕਬੂਤਰ ਦੇਖ ਸਕਦੇ ਹੋ ਤੁਸੀਂ, ਅੱਡੋ ਅੱਡ ਨਸਲਾਂ ਦੇ ਆ, ਕੁੱਕੜ ਆ। ਆ ਬਾਈ ਜੀ ਬਾਂਦਰੀ ਦਾ ਬੱਚਾ ਠੰਡ ਦੇ ਵਿੱਚ ਦੇਖੋ ਕਿਵੇਂ ਇਕੱਠਾ ਹੋਇਆ ਬੈਠਾ। ਲਓ ਬਾਈ ਦੋਸਤੋ, ਵਿਖਾਉਣੇ ਆ ਤੁਹਾਨੂੰ ਕਿੰਨੇ ਕਿੰਨੇ ਦੇ ਨਗ ਵਿਕੇ ਆ। ਆਹ ਬਾਈ ਲੱਗਦਾ ਬਸ਼ੇਰੀ ਲੈ ਕੇ ਆਏ ਆ, ਕਿੰਨੇ ਦੀ ਲੈ ਕੇ ਆਏ ਆ। ਕੀ ਹਾਲ ਆ ਜੀ? ਤੇ ਆਪਣੀ ਬਸ਼ੇਰੀ ਤੁਸੀਂ ਖਰੀਦੀ ਆ ਬਾਈ? ਲਓ ਬਾਈ ਆਹ ਬਸ਼ੇਰੀ ਜਿਹੜੀ ਬਾਈ ਲੈ ਕੇ ਆਏ ਆ, ਕਿੰਨੇ ਦੀ ਖਰੀਦੀ ਬਾਈ? ਪੱਚੀ ਹਜ਼ਾਰ। ਪੱਚੀ ਹਜ਼ਾਰ ਦੀ ਬਾਈ ਜੀ ਲੈ ਕੇ ਆਏ ਆ ਬਸ਼ੇਰੀ। ਤੇ ਕਿਵੇਂ ਜਾਇਜ਼ ਹੀ ਮਿਲ ਗਈ ਰੇਟ ਦੀ? ਐਤਕੀ ਕਿਵੇਂ ਮੰਦਾ ਕਿ ਤੇਜ਼ੀ ਆ? ਤੇਜ਼ੀ ਆ। ਕਿਹੜੇ ਏਰੀਏ ਤੋਂ ਆਏ ਬਾਈ? ਅੰਮ੍ਰਿਤਸਰੋਂ। ਕਿੰਨੇ ਨਗ ਖਰੀਦੇ ਜੀ? ਤਿੰਨ। ਠੀਕ ਹੈ ਜੀ। ਆ ਪੱਚੀ ਹਜ਼ਾਰ ਦੀ ਤੇ ਕਿੰਨੇ ਮਹੀਨੇ ਦੀ? ਤਿੰਨਾਂ ਦੀ? ਠੀਕ ਹੈ ਜੀ। ਲਓ ਬਈ ਬਹੁਤ ਬਹੁਤ ਵਧਾਈਆਂ ਬਈ ਤੁਹਾਨੂੰ, ਤਰੱਕੀ ਮਿਲੇ ਤੁਹਾਡੇ ਜਾਨਵਰ ਦੀ। ਲਓ ਬਈ ਅੱਗੇ ਫੇਰ ਆ ਗਏ ਆ ਕਬੂਤਰ। ਕਬੂਤਰ ਕਬੂਤਰ ਅਲੱਗ-ਅਲੱਗ ਨਸਲ ਦੇ ਆ ਬਈ, ਆਹ ਤੁਸੀਂ ਦੇਖ ਸਕਦੇ ਹੋ।
ਕੀ ਪਿੰਕਿਆ?
ਇੱਧਰ ਬਈ ਬਾਈਆਂ ਨੇ ਕੱਢਤੀਆਂ ਘੋੜਿਆਂ ਤੇ ਘੋੜੇ ਬਾਹਰ, ਸਾਹਮਣੇ ਤੁਸੀਂ ਦੇਖ ਸਕਦੇ ਹੋ ਲਾਤੇ ਆ। ਪੂਰੇ ਸ਼ੌਕੀਨ ਆ ਬਈ, ਕੱਦ ਵੀ ਪੂਰਾ ਤੇ ਸ਼ੌਕੀਨ ਵੀ ਫੁੱਲ ਆ। ਧਾਲੀਵਾਲ stud farm. ਇੱਧਰ ਵੀ ਬਈ ਘੋੜੀਆਂ ਕੱਢਤੀਆਂ ਬਾਹਰ।
ਗੋਲੀ ਸੱਟ ਲੈ।
ਆਹ ਸਾਹਮਣੇ ਫੇਰ ਬਈ ਆ ਗਈਆਂ ਘੋੜੀਆਂ। ਉਹ ਸਾਹਮਣੇ ਬੱਤਕਾਂ, ਕੁੱਤੇ ਅਲੱਗ-ਅਲੱਗ ਨਸਲ ਦੇ ਆ ਬਈ। ਆਹ ਸਾਹਮਣੇ ਬਈ ਫੇਰ ਘੋੜੀਆਂ ਹੀ ਘੋੜੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਲਾਈਆਂ ਪਈਆਂ ਬਾਈਆਂ ਦੀਆਂ ਲਾਈਨ ਦੇ ਵਿੱਚ। ਸਾਹਮਣੇ ਬਈ ਕਰਾਈ ਜਾਂਦੇ ਸੈਰ ਘੋੜੀ ਦੀ। ਆਹ ਘੋੜਾ ਖੜਾ ਬਈ, ਪੂਰਾ ਸ਼ੌਕੀਨ ਆ। ਅੱਜ ਬਈ ਠੰਡ ਬਹੁਤ ਆ, ਕੱਲ ਤਾਂ ਸੀਗਾ ਦਿਨ ਬਹੁਤ ਕਰੜਾ, ਅੱਜ ਠੰਡ ਜ਼ਿਆਦੇ ਆ। ਆਹ ਸਾਹਮਣੇ ਬਈ ਫੇਰ ਆ ਗਈਆਂ ਨੁਕਰੀਆਂ।
ਹਾਂ ਹਾਂ ਪਾ ਦਿਆਂਗੇ।
ਇੱਧਰ ਦੇਖੋ ਬਈ ਕੁੱਤੇ, ਮੈਂ ਕੁੱਤੇ ਕਾਹਦੇ ਸਿਰਾ ਗੱਲਬਾਤ ਆ, ਕੱਟਿਆਂ ਜਿਹੜੇ ਜਿਹੜੇ ਪਾ ਦੇ ਪਾ ਦੇ। ਇੱਧਰ ਬਈ ਲਾਈਆਂ ਪਈਆਂ ਬਾਈਆਂ ਦੀਆਂ ਫੇਰ ਕੱਢ ਕੇ ਬਾਹਰ। ਉਹ ਖੜੀਆਂ ਸਾਰੀਆਂ ਨੁਕਰੀਆਂ ਹੀ ਆ ਬਈ। ਆਹ ਦੇਖੋ ਬਈ ਲਾਈਆਂ ਪਈਆਂ ਬਾਈਆਂ ਦੀਆਂ ਬਾਹਰ ਕੱਢ ਕੇ ਟੈਂਟ ਥੱਲੇ ਲਾਈਨ ਦੇ ਵਿੱਚ। ਆਹ ਸਾਹਮਣੇ ਬੈਟਰੀ ਵਾਲੀ ਜੀਪ ਆ ਗਈ ਬਈ। ਆਹ ਆ ਗਿਆ ਬਈ ਘੋੜਾ ਨੁਕਰਾ। ਲਓ ਬਈ ਦੋਸਤੋ, ਇਹ ਤੁਹਾਨੂੰ ਝੋਟਾ ਦਿਖਾਉਣੇ ਆ। ਝੋਟਾ ਹੈਗਾ ਸਾਢੇ ਸਾਢੇ ਪੰਜ ਸਾਲਾਂ ਦਾ ਹੀ, ਸਾਢੇ ਪੰਜ ਸਾਲਾਂ ਦਾ ਝੋਟਾ ਬਈ, ਆਪਣੇ ਫਰੀਦਕੋਟ ਜ਼ਿਲ੍ਹੇ ਤੋਂ ਹੀ ਆਇਆ। ਪਿੰਡ ਆ ਬਾਈਆਂ ਦਾ ਚਹਿਲ, ਫਰੀਦਕੋਟ ਦੇ ਬਿਲਕੁਲ ਨਾਲ। ਜੇ ਕਿਸੇ ਭਰਾ ਨੇ ਝੋਟੀ ਲਵਾਉਣੀ ਹੋਵੇ ਤਾਂ ਆਪਾਂ ਬਾਈ ਨਾਲ ਕਰਾਉਣੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਬਾਈ ਜੀ ਆਪਣਾ?
ਮੇਰਾ ਨਾਮ ਦਵਿੰਦਰ ਸਿੰਘ ਹੈ।
ਬਾਈ ਦਾ ਨਾਮ ਦਵਿੰਦਰ ਸਿੰਘ ਹੈ ਜੀ। ਤੇ ਫੋਨ ਨੰਬਰ ਬਾਈ ਜੀ ਆਪਣਾ?
ਮੇਰਾ ਚੁਰਾਨਵੇਂ ਇੱਕ ਤਿਹੱਤਰ ਸਤਾਸੀ ਛੇ ਸੌ ਸੱਤ,
ਚੁਰਾਨਵੇਂ ਇੱਕ ਸੌ ਤਿਹੱਤਰ
ਸਤਾਸੀ ਛੇ ਸੌ ਸੱਤ।
ਸਤਾਸੀ ਛੇ ਸੌ ਸੱਤ।
ਇਹ ਸੰਘਾ ਫਾਰਮ ਦਾ ਹੈ।
ਸੰਘਾ ਫਾਰਮ ਚਹਿਲ ਵਾਲਿਆਂ ਦਾ ਬਾਈ ਜੀ ਝੋਟਾ। ਤੇ ਫੀਸ ਕਿੰਨੀ ਹੈ ਬਾਈ ਜੀ ਦੀ?
ਫੀਸ ਹੈ, ਲਵਾਈ ਹੈ ਜੀ ਹਜ਼ਾਰ ਰੁਪਏ ਜੀ, ਤੇ ਸਿੰਮ ਆਪਾਂ ਦਿੰਦੇ ਹਾਂ ਡੇਢ ਸੌ ਰੁਪਏ ਦਾ ਇੱਕ।
ਹਜ਼ਾਰ ਰੁਪਈਆ ਬਾਈ ਜੀ ਲਵਾਈ। ਠੀਕ ਹੈ ਜੀ। ਚਲੋ ਆਪਣੇ ਪਿੰਡਾਂ ਦੇ ਵਿੱਚ ਜ਼ਿਮੀਂਦਾਰ ਆਪਣੇ ਨਾਲ ਜੁੜਿਆ ਜੀ, ਕਈ ਵਾਰ ਕਿਸੇ ਨੇ ਝੋਟੀ ਲਵਾਉਣੀ ਹੋਵੇ ਤਾਂ ਬਾਈ ਜੀ ਹਜ਼ਾਰ ਰੁਪਈਆ ਫੀਸ ਹੈ ਇਹਦੀ। ਤੇ ਪਿੰਡ ਹੈਗਾ ਚਹਿਲ। ਤੇ ਬਾਕੀ ਬਾਈ ਨੇ ਨੰਬਰ ਆਪਦਾ ਬੋਲਤਾ ਤੇ ਝੋਟਾ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਦਿਖਾਤਾ। ਲਓ ਬਈ, ਦੋਵੇਂ ਪਾਸੇ ਜਿਹੜੇ ਘੋੜੇ ਹੀ ਆ, ਬੱਚੇ ਆ। ਸੋਲਾਂ ਜਨਵਰੀ ਬਾਈ ਜੀ ਘੋੜੀਆਂ ਵਾਲੇ ਮੇਲੇ ਤੇ ਮੌਜੂਦ ਆ ਅੱਜ। ਦਿਖਾਵਾਂਗੇ ਤੁਹਾਨੂੰ ਸਾਰੇ ਵਲੌਗ ਦੇ ਵਿੱਚ ਮੇਲਾ। ਕਮੈਂਟ ਦੇ ਵਿੱਚ ਜਰੂਰ ਦੱਸੋ ਜੇ ਬਾਈ ਜੀ ਵੀਡੀਓ ਕਿਵੇਂ ਲੱਗੀ। ਅੱਜ ਬਈ ਠੰਡ ਜ਼ਿਆਦੇ ਆ ਕੱਲ ਨਾਲੋਂ। ਬਾਈਆਂ ਨੇ ਜਾਨਵਰ ਜਿਹੜੇ ਉੱਤੇ ਠੰਡ ਤੋਂ ਬਚਾਉਣ ਲਈ ਕਵਰ ਕੀਤੇ ਆ ਤੇ ਬਾਹਰ ਕੱਢਤੇ ਆ। ਇੱਧਰ ਬਾਈ ਲਈ ਆਉਂਦੇ ਆ ਕਾਲੀ। ਆ ਸਾਹਮਣੇ ਬਈ ਆ ਗਏ ਫੇਰ ਜਾਨਵਰ ਦੋ। ਉਹ ਸਾਹਮਣੇ ਨੁਕਰਾ ਬੱਚਾ ਜੀ, ਪੰਜਾਬ ਆ ਸਟੱਡ ਫਾਰਮ। ਵਲੌਗ ਦੇ ਵਿੱਚ ਬਾਈ ਜੀ ਆਪਾਂ ਪੁੱਛਾਂਗੇ ਵੀ, ਗੱਲਬਾਤ ਵੀ ਕਰਾਂਗੇ, ਵੀਡੀਓ ਨਾਲ ਜੁੜੇ ਰਹੋ ਜੀ। ਆਹ ਮੁੰਡੇ ਸੀ ਇਹ। ਵੇਖੋ ਬਈ ਨੁਕਰਾ ਘੋੜਾ ਰਫਤਾਰ, ਸਾਹਮਣੇ ਘੋੜੀਆਂ ਖੜੀਆਂ ਬਈ, ਸਾਹਮਣੇ ਫੇਰ ਘੋੜੀਆਂ ਆ ਗਈਆਂ ਬਈ ਵਿਰਕ ਸਟੱਡ ਫਾਰਮ। ਉਹ ਆ ਗਿਆ ਬਾਈ ਕਾਲਾ ਘੋੜਾ, ਪੂਰਾ ਸ਼ੌਕੀਨ ਆ। ਉਹ ਸਾਹਮਣੇ ਬਈ ਕੱਢੀਆਂ ਪਈਆਂ ਬਾਹਰ।
ਮਾਘੀ ਵਾਲੇ ਦਿਨ ਨਾਲੋਂ ਬਾਈ ਜੀ ਅੱਜ ਜਿਹੜਾ ਘੱਟ ਹੈ ਰਸ਼, ਉਹਦੇ ਜ਼ਿਆਦੇ ਸੀ। ਆਹ ਸਾਹਮਣੇ ਬਾਈ ਕੁੱਤੇ ਲਿਆਂਦੇ ਬਾਈਆਂ ਨੇ ਸੇਲ ਵਾਸਤੇ। ਸਾਹਮਣੇ ਫੇਰ ਆ ਗਿਆ ਜੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਾਲਿਆਂ ਦੇ ਟੈਂਟ। ਘੋੜੀਆਂ ਬਾਈਆਂ ਨੇ ਕੱਢ ਕੇ ਬਾਹਰ ਲਾਤੀਆਂ ਜੀ। ਉਹ ਸਾਹਮਣੇ ਬਈ ਬਸ਼ੇਰੀ ਚੜਾ ਰਹੇ ਆ ਗੱਡੀ ਤੇ, ਇਹ ਬਾਈਆਂ ਨੇ ਖਰੀਦੀ ਹੈ। ਦੇਖੋ ਫਿਰ ਕਿਵੇਂ ਮਰਾਉਂਦੇ ਛਾਲ। ਇਹ ਬਾਈ ਜੀ ਜਿਹੜੇ ਟੈਂਕਰ ਤੇ ਚੜਾ ਰਹੇ ਆ, ਬੱਚੇ ਖਰੀਦੇ ਆ। ਇਹ ਵੀ ਇੱਕ ਤਜਰਬਾ ਹੀ ਹੁੰਦਾ ਬਈ। ਦੇਖੋ ਬਈ ਸਕੀਮ ਨਾਲ ਜਿਹੜਾ ਜਾਨਵਰ ਆ ਇਹ ਪਿਆਰ ਦੇ ਨਾਲ ਚੜਾਉਣਾ ਪੈਂਦਾ। ਵੇਖੋ, ਲਓ ਜੀ, ਆ ਵੀ ਚੜਾਉਣਗੇ। ਹੁਣ ਤਾਂ ਜਾਈ ਜਾਂਦੇ ਵਿੱਚ ਦੀ ਲੋਕ।
ਦੋ ਦਿਨ ਹੋ ਗਏ ਨਾ, ਦੋ ਕੁ ਦਿਨ ਹੀ ਰੱਖਦੇ ਆ।
ਹੂੰ ਲਓ ਜੀ, ਦੇਖੋ ਬਈ ਘੋੜਾ। ਲਓ ਵੀ ਦੋਸਤੋ, ਆਪਣੇ ਦੋਦੇ ਤੋਂ ਵੀ ਆਏ ਆ ਬਾਈ ਮੇਲਾ ਵੇਖਣ ਘੋੜੀਆਂ ਵਾਲੇ ਮੇਲੇ ਤੇ। ਕੀ ਹਾਲ ਆ ਜੀ?
ਬਹੁਤ ਵਧੀਆ ਬਈ, ਪੂਰਾ ਵਧੀਆ, ਬਹੁਤ ਵਧੀਆ ਸਿਰਾ ਕੰਮ।
ਕਿਵੇਂ ਆ ਮੇਲੇ ਦਾ ਮਾਹੌਲ? ਠੀਕ ਹੈ, ਆ ਗਿਆ ਨਜ਼ਾਰਾ?
ਜਮਾਂ ਨਜ਼ਾਰਾ।
ਕਿਤੇ ਅੱਜ ਹੀ ਆਏ ਸੀਗੇ, ਪਹਿਲਾਂ ਵੀ ਆਏ ਆ ਬਾਈ?
ਅਸੀਂ ਅੱਜ ਹੀ ਆਏ ਆ ਤੇ ਜਵਾਕ ਕੱਲ ਵੀ ਆਉਂਦੇ ਰਹੇ, ਪਰਸੋਂ ਵੀ ਆਉਂਦੇ ਰਹੇ।
ਠੀਕ ਹੈ ਜੀ, ਠੀਕ ਹੈ ਬਾਈ, ਚੜ੍ਹਾਈ ਵੀ ਤੁਹਾਡੀ ਓਕੇ ਆ। ਦੇਖੋ ਬਈ ਘੋੜੀਆਂ ਕੱਦ ਕਾਠ ਦੀਆਂ ਵੀ ਫੁੱਲ ਹੈ ਤੇ ਸ਼ੌਕੀਨ ਵੀ ਬਹੁਤ ਆ।
ਲਓ ਬਈ, ਬਾਈਆਂ ਨੇ ਲਾਤੀਆਂ ਬਾਹਰ ਕੱਢ ਕੇ ਜੀ। ਸਰਾਂ ਸਟੱਡ ਫਾਰਮ। ਸਾਹਮਣੇ ਘੋੜਾ ਆ ਗਿਆ ਨੁਕਰਾ ਬਈ। ਉਹ ਬਸ਼ੇਰੀਆਂ ਆ ਗਈਆਂ ਬਈ। ਇੱਧਰ ਆ ਗਈਆਂ ਜੀ ਨੁਕਰੀਆਂ। ਹਾਂ, ਉਹ ਬਾਕੀ ਸਾਨੂੰ ਝੋਟੇ। ਲਓ ਬਈ ਦੋਸਤੋ, ਲਾਈਆਂ ਪਈਆਂ ਬਾਈਆਂ ਦੀਆਂ ਆਹ ਘੋੜੀਆਂ ਵੀ ਬਾਹਰ ਕੱਢ ਕੇ। ਪੂਰੀਆਂ ਸ਼ੌਕੀਨ ਆ ਬਈ, ਕੰਨਾਂ ਦੀਆਂ ਐਨ ਗੋਲ ਆ, ਨਾਲ ਲਾ ਲੈਂਦੀਆਂ ਜਮਾਂ। ਹਾਈਟ ਵੀ ਪੂਰੀ ਫੁੱਲ ਆ ਬਈ ਤੇ ਠੰਡ ਵੀ ਅੱਜ ਬਹੁਤ ਆ। ਵਿਖਾਉਣੇ ਆ ਵਲੌਗ ਦੇ ਵਿੱਚ ਹੋਰ ਕੁਛ ਵੱਖਰਾ। ਲਓ ਬਈ ਦੋਸਤੋ, ਹੁਣ ਆਪਾਂ ਆ ਗਏ ਆ ਕੌਣੀ ਸਟੱਡ ਫਾਰਮ ਵਾਲਿਆਂ ਦੇ। ਇਹ ਬਾਈ ਦਾ ਬੇਟਾ ਵੀ ਹੈ, ਤੁਸੀਂ ਵੇਖ ਸਕਦੇ ਹੋ ਬੈਨਰ ਤੇ, ਤੇ ਇਹ ਬਾਈ ਦੀ ਬੇਟੀ ਹੈ। ਜਿਹੜੀ ਬਾਈ ਦੀ ਬੇਟੀ ਹੈ, ਇਹ ਘੋੜੇ ਤੇ ਰਾਈਡ ਯਾਨੀ ਘੋੜੇ ਨੂੰ ਤੋਰਦੀ ਵੀ ਹੈ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਆ ਬਾਈ ਜੀ ਆਪਣਾ?
ਸਤਿ ਸ਼੍ਰੀ ਅਕਾਲ ਬਾਈ। ਕਾਬਲ ਕੌਣੀ ਜੀ।
ਠੀਕ ਹੈ, ਕੌਣੀ ਤੋਂ ਜੀ।
ਹਾਂਜੀ, ਕੌਣੀ ਪਿੰਡ ਹੈ ਜੀ।
ਠੀਕ ਹੈ ਜੀ। ਤੇ ਕਿੰਨੇ ਜਾਨਵਰ ਆ ਬਾਈ ਜੀ ਆਪਣੇ ਕੋਲੇ?
ਆਪਣੇ ਕੋਲੇ ਦੋ ਤਿੰਨ ਜਾਨਵਰ ਹੈ ਜੀ।
ਠੀਕ ਹੈ ਜੀ।
ਹਾਂਜੀ
ਤੇ ਆਪਾਂ ਬਾਈ ਜਿਹੜੀ ਮੇਨ ਗੱਲ ਆਪਣੇ ਘੋੜੇ ਤੇ ਕਰਨੀ ਹੈ, ਇਹ ਕਿੰਨੇ ਸਾਲਾਂ ਦਾ ਬਾਈ?
ਹਾਂਜੀ। ਇਹਨੂੰ ਬਾਈ ਜੀ ਬਾਰ੍ਹਵਾਂ ਸਾਲ ਲੱਗ ਗਿਆ ਜੀ।
ਠੀਕ ਹੈ ਜੀ। ਤੇ ਜੇ ਬਾਈ ਜੀ ਇਹਦੇ ਹਾਈਟ ਦੀ ਗੱਲ ਕਰੀਏ ਤਾਂ ਹਾਈਟ ਕਿੰਨੀ ਹੈ ਜੀ?
ਤੇ ਇਹਦੀ ਪੈਂਹਠ ਪਲੱਸ ਹੈ ਜੀ ਹਾਈਟ।
ਪੈਂਹਠ ਪਲੱਸ ਜੀ।
ਹਾਂਜੀ।
ਕੰਨਾਂ ਦਾ ਬਾਈ ਜੀ ਦੇਖ ਸਕਦੇ ਹੋ, ਘੋੜਾ ਪੂਰਾ ਸ਼ੌਕੀਨ ਹੈ ਤੇ ਰੰਗ ਵੀ ਜਮਾਂ ਚਿੱਟਾ ਦੁੱਧ ਵਰਗਾ ਬਾਈ। ਤੇ ਬਾਈ ਜੀ ਜੇ ਆਪਾਂ ਲਵਾਈ ਦੀ ਗੱਲ ਕਰੀਏ, ਲਵਾਈ ਕਿੰਨੀ ਹੈ ਜੀ?
ਇਹਦੀ ਪੱਚੀ ਹਜ਼ਾਰ ਹੈ ਜੀ ਬੇਟੀ ਫੀਸ।
ਪੱਚੀ ਹਜ਼ਾਰ ਜੀ। ਤੇ ਆਪਣਾ ਫੋਨ ਨੰਬਰ ਬੋਲੇ ਜੀ।
ਅਠਾਨਵੇਂ ਇੱਕ ਛਿਆਲੀ ਅਠੱਤੀ ਤਿੰਨ ਸੌ ਦੋ,
ਹਾਂਜੀ, ਠੀਕ ਹੈ ਜੀ। ਅਠਾਨਵੇਂ ਇੱਕ ਸੌ ਛਿਆਲੀ ਅਠੱਤੀ ਤਿੰਨ ਸੌ ਦੋ ਬਾਈ ਦਾ ਫੋਨ ਨੰਬਰ ਹੈ ਜੀ।
ਅਠੱਤੀ ਤਿੰਨ ਸੌ ਦੋ।
ਜੇ ਕਿਸੇ ਨੇ ਹੋਰ ਕੁਝ ਵੀ ਪੁੱਛਣਾ ਹੈ ਤਾਂ ਬਾਈ ਨੂੰ ਕਾਲ ਕਰਕੇ ਪੁੱਛ ਸਕਦੇ ਹੋ।
ਭਾਈ ਇੱਕ ਗੱਲ ਹੋਰ ਹੈ ਜੀ, ਇਹ ਪੰਦਰਾਂ ਸੋਲਾਂ ਸਤਾਰਾਂ ਦੇ ਵਿੱਚ ਤਿੰਨ ਆਰ ਚੈਂਪੀਅਨ ਹੈ ਘੋੜਾ।
ਠੀਕ ਹੈ ਜੀ। ਅੱਛਾ, ਪਹਿਲਾਂ ਨਮਾਇਸ਼ ਤੇ ਲਾਇਆ ਸੀਗਾ ਜੀ।
ਹਾਂ, ਤਿੰਨ ਆਰ ਚੈਂਪੀਅਨ ਹੈ ਸ਼ੋਆਂ ਦਾ।
ਠੀਕ ਹੈ। ਕਿਹੜੇ ਕਿਹੜੇ ਸ਼ੋਆਂ ਤੇ ਲਾਇਆ ਸੀ?
ਇਹ ਪੰਦਰਾਂ ਸੋਲਾਂ ਸਤਾਰਾਂ ਦੇ ਵਿੱਚ ਨਾਭੇ ਨਾਭੇ ਤੇ ਮਸਤੂਆਣਾ ਸਾਹਿਬ, ਜਦੋਂ ਬਾਦਲ ਸਾਹਿਬ ਵੇਲੇ ਸਰਕਾਰੀ ਸ਼ੋਅ ਹੁੰਦੇ ਸੀ।
ਇੱਥੇ ਮੁਕਤਸਰ। ਠੀਕ ਹੈ ਜੀ।
ਹਾਂ, ਪੁਰਾਣਾ ਘੋੜਾ, ਇਹਨੂੰ ਸੁਨਾਮ ਵਾਲਾ ਵਾਲੀ ਗੌਂਡਰ ਕਹਿੰਦੇ ਸੀ ਪਹਿਲਾਂ।
ਠੀਕ ਹੈ ਜੀ।
ਹੁਣ ਇਹ ਆਪਣੇ ਕੋਲੇ ਡੇਢ ਕੁ ਸਾਲ ਹੋ ਗਿਆ ਕੌਣੀ ਆ ਗਿਆ, ਹੁਣ ਇਹ ਇੱਥੇ ਬਰੀਡ ਕਰਦੇ ਆ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਜੇ ਬਾਈ ਜੀ ਬੱਚੀਆਂ ਦੀ ਗੱਲ ਕਰੀਏ ਤਾਂ ਇਹ ਜਿਹੜੀ ਘੋੜੀ ਘੋੜੇ ਤੇ ਲੈ ਜਾਂਦੀ ਹੈ ਜਿਵੇਂ ਬੱਚੀਆਂ ਇਹਦੀਆਂ
ਇਹ ਇੱਕ ਬੱਚੇ ਜ਼ਿਆਦਾਤਰ ਬੱਚੇ ਆਪਦੇ ਤੇ ਲੈ ਕੇ ਆਉਂਦਾ ਜੀ।
ਆਪਦੇ ਤੇ ਲੈ ਜਾਂਦੇ।
ਹਾਂਜੀ, ਇਹਦੇ ਚੰਬੇ ਬੱਚੇ ਤਾਂ ਬਹੁਤ ਹੀ ਜ਼ਿਆਦਾ ਘੱਟ ਆਉਂਦੇ ਆ।
ਠੀਕ ਹੈ ਜੀ।
ਇਹਦੇ ਜੇ ਜੋ ਜ਼ਿਆਦਾਤਰ ਨੁਕਰੇ ਬੱਚੇ ਆਉਂਦੇ ਆ, ਤੇ ਜੇ ਰੰਗ ਦੇਊਗਾ ਹੋਰ ਕੋਈ ਚੰਬੀਆਂ ਘੋੜੀਆਂ ਤੇ ਤਾਂ ਨੀਲਾ ਰੰਗ ਦੇਊਗਾ, ਇਸ ਤੋਂ ਇਲਾਵਾ ਹੋਰ ਕੋਈ ਰੰਗ ਨਹੀਂ ਦਿੰਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹਦੇ ਬਾਈ ਬੱਚੇ ਆ ਸਾਹਮਣੇ ਫਲੈਕਸ ਲੱਗਿਆ, ਮਾਰਵਾੜੀ ਘੋੜੀਆਂ ਦੇ ਬੱਚਿਆਂ ਦਾ ਫਲੈਕਸ ਲੱਗਿਆ।
ਠੀਕ ਹੈ ਜੀ। ਅੱਛਾ, ਜਿਹੜੇ ਇਹਦੇ ਬੱਚੇ ਆਏ ਆ ਜੀ।
ਤੇ ਹਾਂ, ਇਹ ਮਾਰਵਾੜੀ ਘੋੜੀਆਂ ਤੇ ਵੀ ਨੁਕਰਾ ਸੂਇਆ ਜੀ।
ਠੀਕ ਹੈ ਜੀ। ਆਹ ਬਾਈ ਜੀ ਦੇਖ ਸਕਦੇ ਹੋ ਤੁਸੀਂ, ਜਿਵੇਂ ਮਾਰਵਾੜੀ ਘੋੜੀਆਂ ਇਸੇ ਘੋੜੇ ਤੋਂ ਲਵਾਈਆਂ ਸੀ ਤੇ ਬੱਚੇ ਆਪਦੇ ਤੇ ਲੱਗੇ, ਬੱਚੇ ਜਿਹੜੇ ਘੋੜੇ ਤੇ ਗਏ ਆ, ਨੁਕਰੇ ਆ ਜਮਾਂ ਬੱਚੇ ਆ, ਤੁਸੀਂ ਦੇਖ ਸਕਦੇ ਹੋ। ਇਹ ਕਿਹੜੇ ਕਿਹੜੇ ਏਰੀਏ ਦੀਆਂ ਬਾਈ ਜੀ ਘੋੜੀਆਂ?
ਇਹ ਉਧਰ ਸੁਨਾਮ ਏਰੀਏ ਦੇ ਵਿੱਚ ਹੀ ਹੈ ਜੀ।
ਠੀਕ ਹੈ ਜੀ।
ਹੁਣ ਆ ਇਹਦੇ ਬੱਚੇ ਆ, ਪਰਬਤ ਅਠਾਹਠ ਪਲੱਸ ਹਾਈਟ ਤੇ ਆਇਆ, ਇਹ ਚਾਰ ਸਾਲਾਂ ਦਾ।
ਠੀਕ ਹੈ ਜੀ। ਓਕੇ। ਆ ਬਾਈ ਜੀ ਜਿਹੜਾ ਇਸੇ ਘੋੜੇ ਦਾ ਬੱਚਾ, ਇਹਦੀ ਜਿਹੜੀ ਹਾਈਟ ਹੈ ਅਠਾਹਠ ਇੰਚ ਪਲੱਸ ਹੈ ਆ ਸਾਹਮਣੇ ਆ ਗਿਆ, ਇਹ ਸਤਾਰਾਂ ਮੰਥਾਂ ਸਤਾਰਾਂ ਮਹੀਨਿਆਂ ਦਾ, ਇਹਦੀ ਹਾਈਟ ਹੈਗੀ ਆ ਚੌਂਹਠ ਪਲੱਸ ਜੀ। ਬਿਲਕੁਲ ਚਿੱਟਾ ਘੋੜਾ ਜਮਾਂ ਤੇ ਕੰਨਾਂ ਦਾ ਵੀ ਪੂਰਾ ਸ਼ੌਕੀਨ ਆ। ਆ ਸਾਹਮਣੇ ਫੇਰ ਇੱਕ ਆ ਗਿਆ ਜੀ ਬੱਚਾ, ਇਹਦੀ ਹਾਈਟ ਹੈਗੀ ਆ ਪੈਂਹਠ ਪਲੱਸ ਇੰਚ।
ਪੈਂਹਠ ਪਲੱਸ, ਦੋ ਦੰਦ ਆ ਜੀ।
ਠੀਕ ਹੈ, ਦੋ ਦੰਦ ਹੈ ਜੀ।
ਆਹ ਦੋ ਬਛੇਰੀ ਪੂਰੀ ਹੋ ਗਈ ਸੀ ਪਿੱਛੇ ਜੇ ਆਪਣਾ ਬਾਈ ਜੀ ਕੋਲੇ।
ਠੀਕ ਹੈ ਜੀ।
ਇਹ ਦੋ ਦੰਦ, ਸਤਾਹਠ ਪਲੱਸ ਹਾਈਟ ਸੀ ਇਹਦੀ।
ਠੀਕ ਹੈ ਜੀ। ਬਾਕੀ ਬਾਈ ਜੀ ਤੁਹਾਨੂੰ ਜਿਹੜੀ ਸਾਰੇ ਆਪਾਂ ਘੋੜੇ ਦੀ ਹਿਸਟਰੀ ਦਿਖਾਤੀ ਹੈ, ਤੇ ਜੇ ਹੋਰ ਵੀ ਕਿਸੇ ਭਰਾ ਨੇ ਮੰਨ ਲਓ ਘੋੜੇ ਬਾਰੇ ਪੁੱਛਣਾ ਹੋਵੇ ਤਾਂ ਨੰਬਰ ਬਾਈ ਜੀ ਇੱਕ ਵਾਰੀ ਫੇਰ ਦੱਸ ਦਿਓ ਜੀ।
ਅਠਾਨਵੇਂ ਇੱਕ ਛਿਆਲੀ ਅਠੱਤੀ ਤਿੰਨ ਸੌ ਦੋ। ਇਹ ਕੌਣੀ ਪਿੰਡ ਬਾਈ ਜੀ, ਦੋਦਾ ਕੌਣੀ ਆ, ਮੁਕਤਸਰ ਤੋਂ ਬਠਿੰਡਾ ਰੋਡ ਤੇ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਮੁਕਤਸਰ ਜ਼ਿਲ੍ਹੇ ਦੇ ਵਿੱਚ ਦੋਦਾ ਕੋਨੀ ਬਾਈ ਦਾ ਪਿੰਡ ਹੈ। ਠੀਕ ਹੈ ਬਾਈ ਜੀ, ਓਕੇ, ਠੀਕ ਹੈ ਜੀ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਲਓ ਬਾਈ ਦੋਸਤੋ, ਸਾਹਮਣੇ ਬਾਈ ਨਾਲ ਮਿਲਾਉਣੇ ਆ। ਉਹ ਸਾਹਮਣੇ ਜਿਹੜੀ ਗੱਡੀ ਆ ਰਹੀ ਚੜ੍ਹਦੀ ਕਲਾ ਵਾਲੀ ਟੈਂਟ, ਜਿਹੜਾ ਇਹ ਟੈਂਟ ਕਿਹੜਾ, ਬੰਗਾਲੀ ਟੈਂਟ ਬਾਈ ਦਾ ਜੀ?
ਹਾਂਜੀ ਹਾਂਜੀ।
ਬੰਗਾਲੀ ਟੈਂਟ ਆ ਬਾਈਆਂ ਦਾ, ਇਹ ਬਾਈ ਮਾਲਕ ਹੈ। ਇਹਨਾਂ ਨੂੰ ਪੁੱਛਦੇ ਆ ਬਈ ਜੇ ਕਿਸੇ ਨੇ ਅਗਲੇ ਮੰਨ ਲਓ ਆਉਣਾ ਸਾਲ ਜਾਂ ਦੁਸਹਿਰੇ ਤੇ ਆਉਣਾ, ਜੇ ਕਿਸੇ ਨੇ ਟੈਂਟ ਲਵਾਉਣਾ ਹੋਵੇ ਤਾਂ ਬਾਈ ਦਾ ਆਪਾਂ ਨੰਬਰ ਵੀ ਲਵਾਂਗੇ, ਵੀਡੀਓ ਨਾਲ ਜੁੜੇ ਰਹੋ ਜੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਠੀਕ ਠਾਕ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਤੁਸੀਂ ਬਾਈ ਜੀ ਮੇਲੇ ਤੇ ਜੇ ਕਿਸੇ ਨੇ ਟੈਂਟ ਲਾਉਣਾ ਹੋਵੇ ਟੈਂਟ ਲਾਉਣੇ ਜੀ, ਤੇ ਕੀ ਖਰਚਾ ਖੁਰਚਾ ਬਾਈ ਜੀ ਆਪਣਾ?
ਹਾਂਜੀ ਹਾਂਜੀ ਜੀ। ਇਹ ਤਾਂ ਜੀ ਜਿਵੇਂ ਸੂਤ ਆ ਕੇ ਚੰਗਾ ਸੱਜਣ ਮਿੱਤਰ ਮਿਲ ਜੇ ਜੀ ਆਪਦਾ ਚੰਗਾ ਹਨਾ, ਉਸ ਹਿਸਾਬ ਨਾਲ ਕਰ ਲਈਦਾ ਜੀ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂਜੀ ਹਾਂਜੀ। ਪਿੰਡ ਕਿਹੜਾ ਜੀ ਆਪਣਾ? ਮੁਕਤਸਰ ਸਾਰਦਾ ਹੈ ਜੀ।
ਮੇਰਾ ਪਿੰਡ ਸਾਦਕ ਹੈ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਪਣਾ ਨੰਬਰ ਦੱਸ ਦਿਓ ਜੀ, ਨੰਬਰ ਦੱਸ ਦਿਓ ਜੀ।
ਢਿੱਲੋਂ ਢਿੱਲੋਂ ਟੈਂਟ ਹਾਊਸ ਹੈ ਜੀ ਆਪਣਾ। ਚੁਰਾਨਵੇਂ ਛੇ ਚੌਂਤੀ ਇਕੱਤੀ ਦੋ ਚਾਲੀ।
ਠੀਕ ਹੈ ਜੀ।
ਹਾਂਜੀ।
ਬਾਈ ਨੇ ਨੰਬਰ ਦੱਸਤਾ ਜੀ, ਜੇ ਕਿਸੇ ਨੇ ਮੰਨ ਲਓ ਟੈਂਟ ਲਵਾਉਣਾ ਹੋਵੇ ਮੇਲੇ ਦੇ ਵਿੱਚ ਅਗਲੇ ਸਾਲ ਜਾਂ ਦੁਸਹਿਰੇ ਤੇ ਆਉਣਾ ਤਾਂ ਬਾਈ ਨੇ ਜ਼ਰੂਰ ਕੰਟੈਕਟ ਕਰਿਓ ਜੀ। ਠੀਕ ਹੈ ਜੀ। ਠੀਕ ਹੈ ਦੋਸਤੋ, ਅੱਜ ਜਿੰਨਾ ਵੀ ਆਪਾਂ ਵਲੌਗ ਤੁਹਾਨੂੰ ਦਿਖਾ ਸਕੇ ਦਿਖਾਇਆ, ਸੋਲਾਂ ਜਨਵਰੀ ਸੀ ਅੱਜ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਬਾਈ ਜੀ ਕਿਵੇਂ ਲੱਗਿਆ ਵਲੌਗ ਵਲੌਗ ਆਪਣਾ। ਠੀਕ ਹੈ ਜੀ, ਧੰਨਵਾਦ ਜੀ, ਓਕੇ।